ਆਹ ਦੇਖ ਲਓ ਦੋਸਤੋ, ਨਿੱਕੇ ਨਿੱਕੇ ਬੱਚੇ ਨਹੀਂ ਟਲਦੇ। ਨਾਨਕੀ ਆਏ ਸੀ ਬੱਚੇ ਆਪਣੇ ਮਾਮਿਆਂ ਕੋਲ, ਜਿੱਥੇ ਕਿ ਦੋਸਤੋ ਇਸ ਬੱਚੇ ਨੇ ਆਪਣੇ ਬਾਥਰੂਮ ਦੇ ਵਿੱਚ ਜਾ ਕੇ ਗੇਟ ਲਾ ਲਿਆ, ਜਿੱਥੇ ਕਿ ਦੋਸਤੋ ਪਰਿਵਾਰ ਨੂੰ ਪਾ ਦਿੱਤੀਆਂ ਭਾਜੜਾਂ ਤੇ ਜਿੱਥੇ ਕਿ ਨਿੱਕੇ ਜਿਹੇ ਬੱਚੇ ਦੇ ਮਾਮੇ ਨੇ ਗੇਟ ਪੱਟ ਕੇ ਉਸ ਬੱਚੇ ਨੂੰ ਬਾਥਰੂਮ ਦੇ ਵਿੱਚੋਂ ਬਾਹਰ ਕੱਢਿਆ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਕਿਵੇਂ ਮੁੰਡਾ ਘਬਰਾ ਗਿਆ। ਜਿੱਥੇ ਕਿ ਦੋਸਤੋ ਦੇਖਿਆ ਜਾਵੇ, ਇਹੋ ਜਿਹੇ ਨਿੱਕੇ ਨਿੱਕੇ ਬੱਚਿਆਂ ਦੇ ਨਾਲ ਅਣਗਹਿਲੀ ਕਰਨੀ ਮਾਪਿਆਂ ਦੀ ਇੱਕ ਬੇਹੱਦ ਵੱਡੀ ਮਾੜੀ ਹਰਕਤ ਹੈ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਇਸ ਬੱਚੇ ਦਾ ਜਦੋਂ ਪਤਾ ਲੱਗਿਆ ਕਿ ਬਾਥਰੂਮ ਦੇ ਵਿੱਚੋਂ ਬੈਠ ਕੇ ਇਸ ਬੱਚੇ ਨੇ ਗੇਟ ਲਾ ਲਿਆ, ਤਾਂ ਪਰਿਵਾਰ ਨੂੰ ਮੌਕੇ ਉੱਤੇ ਪਈਆਂ ਭਾਜੜਾਂ, ਪਰ ਇਸ ਬੱਚੇ ਨੇ ਨਹੀਂ ਖੋਲ੍ਹਿਆ ਗੇਟ ਤੇ ਬੱਚੇ ਨੂੰ ਬਾਹਰ ਕੱਢਣ ਦੇ ਲਈ ਇਸ ਪਰਿਵਾਰ ਨੇ ਗੇਟ ਹੀ ਪੱਟ ਲਿਆ। ਜਿੱਥੇ ਕਿ ਦੋਸਤੋ ਇਸ ਵੀਡੀਓ ਦੇ ਵਿੱਚ ਸਿੱਧ ਹੁੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਪੇ ਆਪਣੇ ਬੱਚਿਆਂ ਦਾ ਧਿਆਨ ਰੱਖਣ। ਛੁੱਟੀਆਂ ਦੇ ਸਮੇਂ ਦੇ ਵਿੱਚ ਨਿੱਕੇ ਨਿੱਕੇ ਬੱਚੇ ਖੇਡਦੇ ਖੇਡਦੇ ਕੋਈ ਗਲਤ ਕੰਮ ਕਰ ਬੈਠਦੇ ਹਨ। ਜਿੱਥੇ ਕਿ ਦੋਸਤੋ ਇਸ ਵੀਡੀਓ ਦੇ ਵਿੱਚ ਲੋਕਾਂ ਨੂੰ ਦੇਖ ਕੇ ਸਾਵਧਾਨ ਹੋਣ ਦੀ ਅਪੀਲ ਹੈ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ।